ਮਾਰ ਕਿਤੇ ਤਿਆਰੀਆਂ ਚੱਲਣ ਡਈਆਂ ਵਾ। ਅਲਸੀ ਬਣਾ ਲਈ ਆ, ਅਚਾਰ ਪਾਉਣ ਲੱਗੇ,
ਹੂੰ।
ਅਚਾਰ ਪਾਉਣ ਲੱਗੇ। ਖੁਸ਼ੀ ਚ ਕਾਹਦੀ, ਮੋਨੂ ਮੋਨੂ ਵੀਰ ਆਉਣ ਲੱਗਾ।
ਮੋਨੂ ਵੀਰ, ਲੱਖੀ ਭੈਣ, ਪਿੰਕੀ ਭੈਣ, ਕਈ ਆਉਣ ਲੱਗੇ।
ਆ ਮੋਨੂ ਨੂੰ ਤੇ ਐ ਚੰਗੇ ਲੇੜੇ ਲਵਾ ਕੇ ਘੱਲਣਾ ਐਰਕਾਂ, ਇੱਕ ਡੇਢ ਮਹੀਨਾ ਚੰਗਾ ਘਿਓ ਕਿਆ ਖਵਾ ਕੇ।
ਇੱਕ ਜਣਾ ਥੋੜੀ ਆਉਣ ਲੱਗਾ। ਕਾਕਾ ਵੀਰ,
ਕਾਕਾ ਵੀਰ ਵੀ ਆਉਣਾ।
ਕਾਕਾ ਵੀਰ, ਪਿੰਕੀ ਭੈਣ, ਲੱਖੀ ਭੈਣ ਤੇ ਮੋਨੂ।
ਅੱਜ ਚ ਕੀ ਬਣਾਇਆ? ਅਲਸੀ ਭੁੰਨੀ ਆ।
ਇਹ ਅਲਸੀ ਭੁੰਨੀ ਆ, ਅਚਾਰ ਦਾ ਸਮਾਨ ਆ ਉਹ ਬਾਹਰ ਰੈਡੀ। ਚੱਲ।
ਚੱਲ ਹਾਂ, ਸੋਹਣੇ ਲੱਗਦੇ। ਮੰਮੀ, ਇੰਨੀ ਤਿਆਰੀ ਤਾਂ ਮੇਰੇ ਆਉਣ ਤੇ ਕਦੀ ਵੀ ਨਹੀਂ ਕੀਤੀ ਤੂੰ।
ਕੀਤੀ ਭਲਾ, ਤੂੰ ਏਦਾਂ ਹੀ ਕਹਿਣਾ ਵਾ। ਹਾਂ।
ਕਿਉਂ? ਕਦੋਂ ਮੈਂ ਦੁਬਈਓਂ ਤਿੰਨ ਚਾਰ ਵਾਰ ਆਇਆ?
ਮੈਂ ਜਿਹੜਾ ਵੀ ਆਉਂਦਾ ਨਾ, ਉਹਦੇ ਆਉਂਦਿਆਂ ਨੂੰ ਗੋਂਦਵੇ ਲੱਡੂ ਬਣਾਉਣੀ ਬਣਾਉਣੀ ਆ।
ਮੈਂ ਨਹੀਂ ਅੱਜ ਤੱਕ ਵੀ ਖਾਦੇ, ਮੇਰੇ ਆਏ ਤੇ ਨਹੀਂ ਬਣੇ ਹੈਗੇ।
ਚੱਲ ਤੂੰ ਹੁਣ ਖਾ ਲਈ ਫਿਰ। ਹਾਂ।
ਆਂਟੀ ਇੱਥੇ ਹੀ ਆ ਦਸਾਂ ਸਾਲਾਂ ਤੋਂ, ਨਹੀਂ ਬਣਾਏ ਨਾ ਆਂਟੀ?
ਜੋਤੀ ਦੇ ਆਇਆ ਨੀ ਤੂੰ ਬਣਾਏ। ਮੈਂ ਇਹ ਗੱਲ ਇਹ ਵੀ ਮੈਂ ਵੀ ਨੋਟ ਕਰ।
ਜੋਤੀ ਨੇ ਕਿਹਾ ਹੀ ਨਹੀਂ।
ਮੋਨੂ ਆਉਣ ਡਿਆ, ਦੋ ਵਾਰੀ ਲੱਡੂ ਬਣ ਚੱਲੇ।
ਤੇ ਸੋਨੂੰ ਸੋਨੂੰ ਬਾਹਰ ਵਾਲਾ ਆਉਂਦਾ ਜਦੋਂ,
ਹਾਂ, ਤੇ ਮੋਨੂ
ਸੋਨੂ ਬਾਹਰ ਵਾਲਾ ਆਇਆ ਉਦੋਂ ਵੀ ਬਣਾਏ।
ਉਹ ਤੇ ਫਿਰ ਤੇਰਾ ਭਰਾ ਵਾਗਾ।
ਉਦੋਂ ਤੇ ਹਰ ਵਾਰੀ ਬਣਾ ਬਣਾਉਣੀ ਆ। ਉਹ ਕਹਿੰਦਾ ਵਾ ਫਿਰ
ਆਪਣੇ ਪਿਆਰ ਹੀ ਨਹੀਂ ਕਰਦੇ ਮੈਨੂੰ।
ਜੋਤੀ ਦੇ ਆਇਆ ਨੀ ਸੱਚੀ ਲੱਡੂ ਬਣਾਇਆ।
ਛਿੱਤਰ ਨਾ ਖਾਲੀ ਕਰਦੇ ਨਹੀਂ।
ਨਹੀਂ, ਪਿਆਰ ਕਰਦੀ ਆ
ਹੂੰ।
ਇਹ ਕਿਦਾਂ ਦਾ ਪਿਆਰ ਆ ਜਿਹੜਾ ਮੇਰੇ ਲਈ ਤਾਂ
ਪਰ ਆ
ਤੇਰੀ ਆਂਟੀ ਪਿਆਰ ਕਰਦੀ ਆ।
ਲੱਡੂ ਕਦੀ ਬਣਿਆ ਨਹੀਂ? ਪਿਆਰ ਕਰਦੀ ਆ ਨਾ।
ਪਿਆਰ ਮੈਨੂੰ ਪਤਾ ਨਾ ਪਿਆਰ ਕਰਦੀ ਆ,
ਨਾ ਨਾ ਭੈਣ ਨਾ।
ਕੀ ਕੋ ਬਣਾਤਾ ਕੱਲ ਦਾ ਆਪਣਾ?
ਪਰ ਆ ਲੱਡੂ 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 ਨੀ ਨਾ ਜੋਤੀ ਦੇ ਆਇਆ ਬਣਾਈ।
ਪਹਿਲਾਂ ਪਾਇਆ ਅਚਾਰ ਗਲਗਲਾਂ ਦਾ ਤੇ ਔਲਿਆਂ ਦਾ ਤੇ ਮਿਰਚਾਂ ਦਾ, ਫੇਰ ਬਣਾਈ ਅਲਸੀ, ਅੱਜ ਬਣਾਏ ਲੱਡੂ ਤੇ ਕੱਲ ਨੂੰ ਬਣਾਉਣਾ ਵੇਸਣ।
ਆਹੋ, ਚਾਰ ਪਿਛਲੇ ਚਾਰ ਦਿਨ ਹੋ ਗਏ, ਕੋਈ ਨਾ ਕੋਈ ਆਈਟਮ ਬਣ ਨਹੀਂ ਡਈ ਆ।
ਫੇਰ ਮਹੀਨਾ ਖਾਵਾਂਗੇ ਬਹਿ ਕੇ।
ਨਹੀਂ, ਲੱਡੂ ਕਿੰਨੇ ਬਣਾਉਣੇ, ਕੋਈ ਗਿਣਤੀ ਹੈਗੀ ਆ?
ਨਹੀਂ, ਹਟ ਸੜੇ ਕਿ ਕਿਹੜੇ ਆਪਾਂ ਵੰਡਣੇ ਆ, ਆਪਾਂ ਖਾਣੇ ਹੀ ਆ। ਚੱਲ ਪਰੇ।
ਇੰਨੀ ਤਿਆਰੀ ਤੇ ਮੰਮੀ ਜਿਸ ਕਰਨ ਦੇ ਘਰ ਨਹੀਂ ਹੋਣੀ ਵਿਆਹ ਦੀ, ਜਿੰਨੀ ਸਾਡੇ ਘਰ ਚੱਲਣ ਡਈ ਆ।
ਏਦਾਂ ਹੀ ਆ ਨਾ ਫਿਰ।
ਆ ਕੀ ਕੀ ਆ ਮੰਮੀ? ਆ ਉਹਦੇ ਚ ਕੀ ਕੀ ਪਾਇਆ ਵਾ? ਉਹ ਜਿਹੜਾ ਇਹਦਾ ਬੈਟਰ ਜਿਹਾ, ਉਹ ਬੈਟਰ ਨਹੀਂ, ਉਹ ਜਿਹੜਾ ਮਿਕਸਚਰ ਜਿਹਾ ਬਣਾਇਆ।
ਆ ਇਹ ਰਵਾ, ਖਸਖਸ, ਸੌਂਫ, ਠੂਠੀ, ਚੈਰੀ, ਮਗਜ, ਸੌਗੀ।
ਹਾਂ ਹਾਂ, ਹੋਰ ਨਹੀਂ ਕੁਛ? ਹੋਰ ਵੀ ਕੁਛ ਦੱਸ ਦੇ। ਐ ਜਿੰਨੀ ਯਾਰ ਪਾਇਆ ਉਨੀਆਂ ਉਂਗਲਾਂ ਐ ਮਾਰੀਆਂ। ਆਂਟੀ ਵਾਂਗੂ ਫੋਕਸ ਨਾਲ ਕੰਮ ਕਰੋ ਤੁਸੀਂ, ਤੁਹਾਡਾ ਫੋਕਸ ਨਹੀਂ ਹੈਗਾ। ਇਹ ਇੱਕ ਹੱਥ ਨਾਲ ਵਲੀ ਜਾਂਦੀ ਹੈ ਸਾਰੇ, ਮਾਰ- ਮਾਰੀ ਜਾਂਦੀ ਵਾਲ।
ਹੂੰ।
ਤੇਰੀ ਮਾਂ ਦੇ ਨਾਲ ਰਹਿ ਰਹਿ ਕੇ।
ਹਾਏ, ਨਾਲ ਹੀ ਮੰਮੀ ਨੂੰ ਪੰਪ ਦੇਤਾ ਉਹਨੇ, ਤੇਰੀ ਮਾਂ ਦੇ ਨਾਲ ਰਹਿ ਰਹਿ ਕੇ।
ਹੋਰ ਲੱਡੂ ਬਣਾਉਣੇ ਸਿਖਾ ਤੇ ਉਹਨੂੰ, ਵੇਖ ਲਾ।
ਚਲ, ਤੇ ਤੁਸੀਂ ਤੁਹਾਨੂੰ ਪਹਿਲਾਂ ਨਹੀਂ ਆਉਂਦੇ ਆਂਟੀ?
ਮੈਨੂੰ ਕਿਹੜੇ ਆਉਂਦੇ, ਮੈਨੂੰ ਵੀ ਨਿੰਦਰੀ ਤਾਈ ਨੇ ਸਿਖਾ ਲਏ।
ਤਾਈ ਨਿੰਦਰੀ ਆਉਂਦੀ ਰਹੀ ਤੇ ਉਹਦੇ ਨਾਲ ਸਿੱਖ ਲਈ ਸਾਰੇ।
ਤਾਈ ਨਿੰਦਰੀ ਕੋਲੋਂ ਸਿੱਖੇ ਮੰਮੀ।
ਸਹੀ।
ਮਤਲਬ ਕੋਈ ਗਿਣਤੀ ਨਹੀਂ ਰੱਖੀ ਹੈ ਨਾ ਤੁਸੀਂ ਵੀ ਕਿੰਨੇ ਬਣਾਉਣੇ ਆ, ਇਦਾਂ ਬਸ ਅੰਦਾਜ਼ੇ ਜੇ ਨਾਲ ਹੀ ਬਣਾਤੇ।
ਬਸ ਜਿੰਨੇ ਬਣ ਗਏ ਬਣ ਗਏ।
ਜਿੰਨਾ ਮਟੀਰੀਅਲ ਆਪਾਂ ਬਣਾ ਲਿਆ ਆ ਵੀ ਹੋ ਗਿਆ, ਅਲਸੀ ਹੋ ਗਈ, ਵੇਸਣ ਹੋ ਗਿਆ, ਹੋਰ ਕੀ ਆ?
ਤੇ ਆਪਾਂ ਜ਼ਿਆਦੇ ਜਾਣੇ ਵੀ ਆ, ਸਾਰਿਆਂ ਨੇ ਆ ਜਾਣਾ, ਬੰਦੇ ਵਾਲਿਆਂ ਨੇ।
ਆਹੋ, ਖਾਦਾ ਹੀ ਜਾਣਾ ਉਦਾਂ ਤੇ।
ਆ ਗਿਆ ਈ, ਕੋਈ ਆ ਗਿਆ ਈ।
ਕੋਈ ਤੋਂ ਆਇਆ ਹੈ।
ਕੋਈ ਤੂੰ
ਕੌਣ ਹੈ?
ਉਹ ਭਰਾਵਾ, ਤੁਸੀਂ ਫੇਰ ਮੁੜ ਆਏ ਆ, ਫੇਰ ਮੁੜ ਆਏ ਤੁਸੀਂ। ਆਡਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੁੱਪ ਚੁੱਪ ਚੁੱਪ, ਉਹ ਆਪਣੇ ਬੰਦੇ ਆ।
ਉਹਨੂੰ ਸਮੈਲ ਦੇ ਕੇ ਆਓ ਫੇਰ। ਫੇਰ ਆ ਗਏ ਗੁਰੂਆ ਤੁਸੀਂ, ਮਹਾ ਤੁਹਾਨੂੰ ਘੱਲਿਆ ਹੈਗਾ। ਚੱਲ ਪਛਾਣ ਲਿਆ ਉਹਨੇ, ਪਛਾਣ ਲਿਆ ਤੁਹਾਨੂੰ। ਉਹ ਹੁਣ ਕਹਿਣ ਡਿਆ ਵੀ ਇੰਨੇ ਦਿਨ ਹੀ ਭਾਊ। ਉਹ ਆਖਣ
ਆਂਦਾ ਨਾ ਬੜੇ ਬੜੇ ਦਿਨਾਂ ਬਾਅਦ ਵੇਖਿਆ ਇਹਨਾਂ ਨੂੰ। ਓਏ ਓਏ ਓਏ,
ਆ ਜਾ ਭਰਾਵਾ, ਆ ਜਾ ਭਰਾਵਾ, ਆ ਜਾ। ਬਾਅਦ ਚ ਲੈਮੀਨੇਸ਼ਨ ਨਾਲ ਲਹੂ ਨਹੀਂ ਰੁਕਣਾ, ਤੈਨੂੰ ਮੈਂ ਦੱਸਤਾ ਹੀ ਉਹ। ਚਲੋ ਚਲੋ, ਕਰਾਉਣਾ ਮੈਂ। ਚੀਜ਼ ਇਹੋ ਹੀ ਨਹੀਂ ਲੱਭਦੀ ਬਾਹਰ, ਬਾਕੀ ਸਾਰਾ ਕੁਝ ਮਿਲ ਜਾਂਦਾ। ਆਹ ਆਈਟਮਾਂ ਦੇ ਸਵਾਦ ਨਹੀਂ ਬਾਹਰ ਲੱਗਦੇ।
ਹਾਂ, ਮੇਰਾ ਮੁੰਡਾ ਵੀ ਹੁੰਦਾ।
ਆਹ ਤੁਸੀਂ ਦੋ ਰੰਗੇ ਕਰਤੇ, ਪਰ ਅੱਧੇ ਕਾਲੇ ਅੱਧੇ ਚਿੱਟੇ। ਹੁਣ ਆਂਟੀ ਨੇ ਮੰਮੀ ਢੱਕਤੇ ਆ ਸਾਰੇ ਕਾਲੇ ਜਿਹੜੇ, ਉਹ ਚਿੱਟਿਆਂ ਨਾਲ ਢੱਕਤੇ ਹੋਵੇ।
ਉਹ ਥੋੜੇ ਹੀ ਆ, ਕੋਈ ਗੱਲ ਨਹੀਂ, ਆਵੇ ਕਿੰਨੀਆਂ ਜਣੀਆਂ ਖਾਣ।
ਕਾਲੇ ਕਾਲੇ ਹੁਣ ਤੁਹਾਨੂੰ ਖਵਾਉਣੇ ਜਿਹੜੇ ਬਣਾਉਣ ਡੇ ਆ। ਆਹ ਆਂਟੀ ਸਾਡੀ ਗੋਰੀ ਆ ਤੇ ਗੋਰੇ ਲੱਡੂ ਖਾਣੇ ਆ। ਆਹ ਗੋਰੇ ਲੱਡੂ ਖਾਣੇ ਆ। ਆਹ ਆਂਟੀ ਕੋਈ ਨਹੀਂ, ਮੈਂ ਖਾ ਲੂੰ ਕਾਲੇ। ਉਹ ਤੁਹਾਡੀ ਭਲੀ ਹੋ ਜੇ, ਤੁਸੀਂ ਹੌਲੀ ਹੌਲੀ ਰੱਖੋ, ਤੁਸੀਂ ਤੇ ਛਿੱਟੇ ਪਾ ਤੇ। ਬਾਏ ਮੈਂ ਬੂਟ ਪਾਇਆ, ਬਚਾ ਹੋ ਗਿਆ ਵਾ। ਆਹ ਬੂਟ ਦਾ ਕਰਕੇ ਹੋ ਗਿਆ ਬਚਾ।
ਨਹੀਂ, ਤੇਲ ਜ਼ਿਆਦਾ ਤੱਤਾ ਹੋਇਆ ਨਾ।
ਤੇਲ ਗਰਮ ਹੋ ਗਿਆ ਨਾ, ਤਾਂ ਕਰਕੇ ਆ ਜ਼ਿਆਦਾ ਗਰਮ। ਚੈੱਕ ਕਰਕੇ ਦੱਸ ਦੇਣਾ ਆਪਾਂ ਕਿਦਾਂ ਦਾ ਬਣਿਆ ਕੰਮ। ਹੁਣੇ ਤੁਹਾਨੂੰ ਦੱਸ ਦਿੰਨੇ ਤੁਹਾਡੀ ਮਿਹਨਤ ਸਫਲ ਹੋਈ ਕਿ ਨਹੀਂ ਹੋਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ। ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਧੁੱਪਾਂ ਲੱਗਣ ਲੱਗ ਪਈਆਂ ਹੁਣ, ਦੋ ਤਿੰਨ ਦਿਨ ਹੋ ਗਏ ਆ, ਮੌਸਮ ਵਧੀਆ ਹੋ ਗਿਆ।
ਧੁੱਪ ਨੇ ਐ ਕੱਢਤੇ ਵੱਟ।
ਹੁਣ ਟੀ-ਸ਼ਰਟਾਂ 'ਚ ਆ ਗਏ ਫੇਰ ਪੂਰੀਆਂ ਬਾਹਾਂ ਦੀਆਂ 'ਚ, ਨਹੀਂ ਤੇ ਕੋਟੀਆਂ ਦੇ ਥੱਲਿਓਂ ਦੀ ਗਰਮ ਕੱਪੜੇ ਕਈ ਕੋ ਪਾਉਣਾ ਪੈਂਦਾ ਸੀ। ਚਲੋ ਮੁੱਦੇ ਦੀ ਗੱਲ ਤੇ ਉਹਨੇ ਵੀ ਅੱਜ ਅਸੀਂ ਜਾਣ ਡੇ ਆ ਰਈਏ ਰਈਏ ਮਾਮਾ ਜੀ ਨੇ ਕਾਰ ਲਈ ਨਵੀਂ ਸਾਬੀ ਮਾਮੇ ਨੇ, ਤੇ ਸਾਡੇ ਕੋਲ
ਅਸੀਂ ਵੀ ਲਈ ਸੀ, ਅਸੀਂ ਵੀ ਲਈ ਤੇ ਸਾਡੇ ਕੋਲ ਜਾਇਆ ਨਹੀਂ ਗਿਆ ਤੇ ਉਹ ਸੱਦੀ ਜਾਂਦੇ ਆ।
ਨਾਲੇ ਆਪਣੀ ਸਾਡੇ ਵਾਲੀ ਕਾਰ ਉਹ ਕਹਿੰਦੇ ਸੀ ਲੈ ਕੇ ਆਇਓ ਆਹ ਵਾਲੀ, ਤੇ ਨਾਲੇ ਸਾਡੀ ਕਾਰ ਵੇਖਣਾ, ਉਹਨਾਂ ਨੇ ਸਾਨੂੰ ਬੁਲਾਇਆ ਵਾ, ਨਾਲ ਚਾਹ ਪਾਣੀ ਪੀਣਾ ਉੱਥੋਂ। ਉੱਥੇ ਚੱਲੇ ਆ ਫਿਲਹਾਲ, ਹੁਣ ਨਿਕਲੇ ਆ ਘਰੋਂ।
ਤੇਰਾ ਵੀ ਲਗਨ ਖੁੱਲਿਆ ਨਾ, ਇਹ ਘਰੇ ਛੱਡ ਆਉਂਦੇ।
ਕਿੱਦਾਂ ਵੇ ਅੱਧੀਆਂ ਬਾਵਾਂ ਦੀਆਂ ਟੀ-ਸ਼ਰਟਾਂ ਪਾਈਆਂ ਓਏ, ਠੰਡ ਲੱਗਦੀ ਨੀ ਤੁਹਾਨੂੰ?
ਵੇਖ ਲਾ, ਨਹੀਂ ਠੰਡ ਖਤਮ ਕਰਤੀ ਠੰਡ।
ਹੈਂ,
ਬਹੁਤ ਬਹੁਤ ਵਧਾਈਆਂ, ਕੋਚ ਸਾਹਿਬ, ਬਹੁਤ ਬਹੁਤ ਮੁਬਾਰਕਾਂ ਨਵੀਂ ਗੱਡੀਆਂ ਨਵੀਆਂ ਗੱਡੀਆਂ ਲੈ ਕੇ ਆਏ ਜੇ।
ਅਸੀਂ ਆਪ ਝੱਗਾ ਹੀ ਪਾ ਕੇ ਆਏ ਆ ਤੁਹਾਨੂੰ ਪਹਿਲਾਂ ਕਿ ਮਾਮਿਆਂ ਨੂੰ।
ਤੁਹਾਨੂੰ ਨੀ ਪਤਾ ਵਲੌਗ ਬਣਨਾ, ਟੌਰ ਮਾਰਦੇ ਹੋ ਹੈਂ।
ਆ ਆ
ਸਤਿ ਸ਼੍ਰੀ ਅਕਾਲ।
ਇਹ ਕੌਣ ਕੌਣ ਆ? ਹੈਲੋ,
ਕਿੰਨੇ ਜਾਣੇ ਵੇਖ ਲਾ ਗਰੁੱਪ ਚ।
ਸਤਿ ਸ਼੍ਰੀ ਅਕਾਲ ਭੈਣ ਜੀ, ਵਧਾਈਆਂ ਹੋਣ ਬਹੁਤ ਬਹੁਤ।
ਵਧੀਆ ਵਧੀਆ। ਉਹ ਵੀ ਨਿਕਲਿਆ ਸਾਈਡ ਤੋਂ ਇੱਕ ਹੋਰ।
ਸਤਿ ਸ੍ਰੀ ਅਕਾਲ ਜੀ।
ਮੈਂ ਆਹਾ ਹਾ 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 ਮੁੰਡਾ ਵੇਖ ਕਿਦਾਂ ਨਿਕਲਿਆ ਅੰਦਰੋਂ। ਧੁੱਪ ਧੱਪ ਲਵਾ ਮਾਮਾ। ਉਹ ਹੁਣ ਆਲਾ ਦੁਆਲਾ ਵੇਖੂਗਾ ਨਾ, ਇੱਕ ਵਾਰ ਸੁੰਘੂਗਾ।
ਅਰੇ ਹੁਣ ਡਰ ਗਿਆ ਉਹ, ਘਾਬਰ ਗਿਆ ਹੁਣ।
ਇਹ ਕਿੱਥੋਂ ਕਿਨੂੰ ਫੜ ਲਿਆ ਨਾ?
ਆਹੋ, ਅੱਜ ਸਾਨੂੰ ਉਹ ਇਹਨੂੰ ਇਹਦਾ ਕਰਾਉਣਾ ਸੀ ਅੱਜ ਅਸੀਂ, ਤੇ ਉਹ ਹੈਗਾ ਹੀ ਨਹੀਂ ਦੁਕਾਨ ਵਾਲਾ ਜਿਹੜਾ ਇੱਥੇ ਆ।
ਅਸੀਂ ਕਰ ਦਿੰਦੇ ਆ।
ਕਰੋ ਕਰੋ, ਚਲੋ ਸਾਨੂੰ ਕੀ ਮਾੜਾ ਫ੍ਰੀ ਚ ਹੋ ਜਾਣਾ ਜਾਂ ਸਾਡਾ ਕੰਮ। ਕਿੱਦਾਂ, ਠੀਕ ਠਾਕ ਆ?
ਚੱਲ ਓਏ। ਗੱਡੀ ਖੁੱਲੀ ਆ ਭਾਜੀ। ਹੈਂ,
ਆ ਮਾਮੇ ਨੇ ਵੀ ਲਈ ਗੱਡੀ।
ਬਹੁਤ ਸੋਹਣੀ ਗੱਡੀ। ਲੈ ਆ ਵੀ ਚਾਬੀ ਪੂਰੀ। ਨੈਕਸਾ ਦੀ ਆ।
ਜਾਣੇ ਆ, ਰੁਕ ਜਾਓ, ਅੰਦਰ ਬਈਏ ਪਹਿਲਾਂ, ਪਾਣੀ ਪੂਣੀ ਪੀਏ। ਮਤਲਬ ਲਿਆਓ ਚਾਬੀ ਹੁਣ ਬਾਹਰੋਂ, ਟਰਾਈ ਟਰੂਈ ਦਵਾ ਦਿਓ। ਗੱਡੀ 'ਚ ਹੀ ਚਾਹ ਪਿਆ ਦਿਓ ਫਿਰ ਅੱਜ। ਹੈਂ, ਵੇਖ ਲਓ ਮਰਜ਼ੀ, ਅਸੀਂ ਪੀ ਲੈਣੀ ਆ।
ਏਦਾਂ ਕਰ ਲਈਏ। ਬਹੁਤ ਸੋਹਣੀ ਆ ਭਾਜੀ ਗੱਡੀ। ਉਹ ਆ ਫੇਰ ਗਿੱਲਾ ਹੋ ਗਿਆ ਜੀ।
ਨਹੀਂ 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 ਨਹੀਂ, ਖਲੋ ਜਾਓ, ਉਹਨੂੰ ਘੁੱਟ ਕੇ ਨਿਚੋੜਦੇ ਆ, ਗਿੱਲਾ ਕੇ ਕੱਢ ਦੇ ਨਾ ਵਿੱਚੋਂ।
ਚੱਜ ਨਾ ਕਰੋ, ਪ੍ਰਾਹੁਣੇ ਸਾਹਮਣੇ ਸੌਖੇ ਆ ਕਿਤੇ?
ਇਹ
ਹੈਂ, ਇੱਕ ਕੋ ਇੱਕ ਇੱਕ ਕਾਫੀ
ਇਹਦੇ ਨਾਲ ਇਹਦੇ ਨਾਲ ਕਾਫੀ ਇਹਦੇ ਨਾਲ ਕਾਫੀ ਆਪ ਹੀ ਫੜਾ ਜਾਂਦੀ, ਸੌਖੀ ਨਹੀਂ।
ਇਹ ਇਹ ਵੀ ਵਲੌਗ ਬਣਨਾ ਜੀ।
ਆਹੋ।
ਇਹਨੂੰ ਚੰਗਾ ਮੈਂ ਹੀ ਕਿਚਨ 'ਚ ਜਾ ਕੇ ਪੀ ਆਉਂਦਾ, ਉਹ ਜ਼ਿਆਦਾ ਵਧੀਆ ਰਹਿਣਾ ਸੀ।
ਆਹ ਆਹ ਵੇਖ ਲਓ ਕਿੰਨੀ ਨਿਕਲੀ ਜੇ ਵਿੱਚੋਂ।
ਆਵੇ ਕਾਫੀ ਕਿੰਨੀ ਨਿਕਲੀ ਆ।
ਮਾਮਾ ਜੀ, ਉਹਦਾ ਤੁਸੀਂ ਪੱਕ ਇਹ ਪੰਜਾਬ
ਪਾ ਲਾ ਵਿੱਚ ਆ ਵੀ
ਆਹ
ਹੁਣ
ਪੰਜਾਬ ਪੁਲਿਸ ਹੱਥ ਪੱਕੇ ਨਹੀਂ ਨਾ ਪਾਏ ਤੁਸੀਂ ਫਿਰ, ਗੱਲ ਤੇ ਉਹ ਆ।
ਹਾਂ, ਬਾਟੇ ਨੂੰ
ਆ ਆ ਪਾ ਲਾ।
ਫੜਿਆ ਆਏ।
ਲਾ ਲਾ ਹੁਣ। ਏਦਾਂ ਦੇ ਬਾਟੇ 'ਚ ਬਾਬੇ ਅੰਮ੍ਰਿਤ ਛਕਾਉਂਦੇ ਹੁੰਦੇ ਮਗਰੋਂ।
ਅਹ।
ਇਹਨੂੰ ਨਾ- ਜਾਂ ਤੇ ਏਦਾਂ ਕਰੋ, ਇਹਨੂੰ ਲਾ ਦੋ ਤੇ ਇਹਨੂੰ ਇੱਕ ਨੂੰ ਧੋ ਹੀ ਦੇਵਾਂਗੇ।
ਨਹੀਂ ਫਿਰ ਸਾ ਸਾਰੇ
ਨਹੀਂ ਨਹੀਂ, ਇੰਨਾ ਨਹੀਂ ਕੋਈ ਵੀ ਬਲੈਕ ਕਾਫੀ ਦਾ ਕਾਹਦਾ ਦਾਗ ਵਾ, ਲੱਥ ਜਾਣਾ ਵਾ। ਲਾ- ਪੱਖਾ ਚਲਾ ਦੋ,
ਪੱਖੇ ਚਲਾ ਪੱਖੇ।
ਪੱਖਾ ਚਲਾ ਦੋ।
ਨਹੀਂ, ਕੋਈ ਨਹੀਂ ਹੁੰਦਾ, ਲੱਥ ਗਿਆ ਕਿ ਹੁਣ ਇੰਨਾ ਵੀ ਨਹੀਂ ਸੀਗਾ।
ਨਹੀਂ, ਉਹ ਨਿਕਲ ਆਇਆ ਉਹਦਾ ਉਹਦਾ ਦਾਗ
ਮੀਕਾ ਨਹੀਂ ਆਪਣਾ
ਹੈਂ?
ਪੈ ਜਾਣਾ ਕਾਫੀ ਦਾ।
ਮੀਕਾ।
ਹਾਂ।
ਤੈਨੂੰ ਥੋੜੀ ਰੱਖਿਆ ਆਪਾਂ।
ਚਲੋ ਫਿਰ
ਚਲੋ ਕੋਚ ਸਾਹਿਬ, ਦੋ ਦੋ ਪਾਰਟੀਆਂ ਹੀ, ਦੋ ਪਾਰਟੀਆਂ ਕਰ ਰਹੇ
ਹੋ ਜਾਓ ਮੂਰੇ।
ਦੋ ਵਾਰ
ਆਹੋ, ਉਹ ਫਿਰ ਵੈਰਾਈਟੀਆਂ ਵੀ ਦੋ ਆ ਗਈਆਂ ਵਾ
ਆਹੋ।
ਵੈਰਾਈਟੀਆਂ ਵੀ ਆ ਗਈਆਂ ਹੁਣ।
ਸਪਰਿੰਗ ਰੋਲ ਦੇ ਨਾਲ ਤੇ।
ਡਬਲ ਡਬਲ ਪਾਰਟੀ ਭਾਜੀ ਵਾਲਾ।
ਚਲੋ ਮਾਮਾ ਜੀ, ਮੈਨੂੰ ਨਹੀਂ ਪਤਾ ਦੂਜੀ ਦੂਜੀ ਪਾਰਟੀ ਦਾ।
ਉੱਥੇ ਵੀ ਭਰਾ ਮੈਂ। ਹਾਂ
ਮੈਂ ਦੂਜੀ ਪਾਰਟੀ ਪਤਾ ਕਿਹੜੀ ਸਮਝਣ ਡਿਆ ਸੀ?
ਹਾਂ,
ਇੱਕ ਸਾਡੀ ਕਾਰ ਦੀ, ਇੱਕ ਤੁਹਾਡੀ ਕਾਰ ਦੀ।
ਤੁਹਾਡੇ ਤੁਹਾਡੀ ਕਾਰ ਦੀ ਤਾਂ ਅਸੀਂ ਤੁਹਾਡੇ ਕੋਲ ਆਣ ਕੇ ਲਵਾਂਗੇ, ਉਹ ਤਾਂ ਹੈ ਨਹੀਂ।
ਤੁਹਾਡੇ ਘਰ ਤੁਹਾਡੇ
ਅ,
ਐਦਾਂ ਕਿੱਦਾਂ ਮੰਨ ਲੈ।
ਆਹੋ।
ਮੈਂ ਤੇ ਉਦਾਂ ਵਿੱਚ ਹੀ ਸਾਰਨ ਡਿਆ ਸੀ।
ਨਹੀਂ ਨਹੀਂ, ਲੈ ਇਹ ਗੱਲ ਥੋੜੀ
ਚਲਾਕ ਕਿੱਡਾ।
ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੈਨੂੰ ਅੱਜ ਪਤਾ ਲੱਗਾ ਵੀ ਪੱਕੀ ਹੋ ਗਈ ਕੁੜੀ।
ਨਹੀਂ, ਉਹ ਆਪਣੀ ਘਰ ਦੀ ਪਾਰਟੀ ਦੇਣ ਦਾ ਤੇ ਤੁਹਾਨੂੰ ਆਪਣੀ ਦੀ ਦੇਣੀ ਪੈਣੀ ਆ। ਹਾਂ।
ਨਹੀਂ, ਮੈਨੂੰ ਨਹੀਂ ਪਤਾ ਮਨਪ੍ਰੀਤ ਪੱਕੀ ਹੋ ਗਈ, ਮੈਨੂੰ ਅੱਜ ਹੀ ਸੱਚੀ ਪਤਾ ਲੱਗਾ ਵਾ।
ਬਹੁਤ ਬਹੁਤ ਮੁਬਾਰਕ।
ਪਹਿਲਾਂ ਆਪਾਂ ਮਿਲੇ ਆ, ਇਹ ਰਿਗਾਰਡਿੰਗ ਗੱਲ ਨਹੀਂ ਹੋਈ ਤਾਂ ਕਰਕੇ।
ਗੱਲ ਨਹੀਂ ਹੋਈ ਉਹਦੀ।
ਬਹੁਤ ਮਿਹਨਤ ਦੇ ਨਾਲ ਲਿਆਇਆ ਮੁੰਡਾ, ਸਵਾਦ ਆ ਵੀਰ। ਮਾਮੀ ਜੀ, ਉਹ ਦੂਜੀਆਂ ਪਲੇਟਾਂ ਨਹੀਂ ਲਿਆਂਦੀਆਂ ਤੁਸੀਂ, ਜਿਹੜੇ ਸਾਈਡ ਤੇ ਬਣਿਆ ਹੁੰਦਾ ਕੈਚਅਪ ਲੱਗਾ ਲ- ਰੱਖਣ ਵਾਲਾ?
ਕਿਹੜੀਆਂ? ਉਹ ਨਹੀਂ ਲਿਆਂਦੀਆਂ, ਉਹ ਚੇਤੇ ਭੁੱਲ ਜਾਂਦਾ ਲਿਆਉਣ ਦਾ।
ਮੈਂ ਕਿਹਾ ਜਦੋਂ ਕੋਈ ਚੀਜ਼ ਲਿਆਈਏ ਨਾ, ਉਦੋਂ ਚੇਤਾ ਆਉਂਦਾ ਵੀ ਉਹ ਵੀ ਲਿਆਈਏ ਪਲੇਟਾਂ।
ਜਦੋਂ ਖਾਣ ਲੱਗੀ ਤਾਂ ਉਦੋਂ ਚੇਤਾ ਆਉਂਦਾ ਵਾ। ਵੈਸੇ ਵੈਸੇ ਨਾ
ਉਹ ਸਾਡੇ ਕੋਲ ਆਪਣੇ ਹੈਗੀਆਂ ਨਾ,
ਹੂੰ
ਹੂੰ।
ਨਹੀਂ, ਵੈਸੇ ਮੈਂ ਇੱਕ ਚੀਜ਼ ਹੋਰ ਵੇਖੀ, ਵੈਸੇ ਉਹਨਾਂ ਦਾ ਫਾਇਦਾ ਨਹੀਂ ਹੈਗਾ।
ਉਹ ਵਧੀਆ
ਹਾਂ।
ਉਹ ਲਿਆਵੇ ਵੀ ਜਿੱਦਾਂ ਦੀ ਆਪਾਂ ਉਦਣ ਵਿਆਹ ਦੇ ਵਿੱਚ ਨਹੀਂ ਵੇਖੀਆਂ ਜਿਹੜੀਆਂ ਛੋਟੀਆਂ ਥਾਲੀਆਂ ਸੀ ਚ ਡੋਸੇ
ਜਿਹ 'ਚ ਡੋਸਾ ਪਾਇਆ ਏ,
ਹੂੰ।
ਆ, ਉਹ ਚਾਹੀਦੀ।
ਖਾਦੇ, ਉਹ ਚੀਜ਼ ਸਹੀ ਜੇ।
ਹੂੰ।
ਉਹਦੇ ਵਿੱਚ
ਥੋੜੀ ਜਿਹੀ ਪਾਓ।
ਦੋ ਸੌਸਾਂ ਵੀ ਪਾ ਲੇ ਤੇ ਇੱਕ ਬੰਨੇ ਕੋ ਥੋੜੀ ਚੀਜ਼ ਵੀ ਰੱਖੀ ਜਾਵੇ।
ਮਾਮਾ ਜੀ ਆਂਦੇ ਵੀ ਸਾਨੂੰ ਚੇਤਾ ਭੁੱਲ ਜਾਂਦਾ ਜਦੋਂ ਫਿਰ ਕੋਈ ਆਉਂਦਾ ਬਹਿਣ ਕੇ, ਇਦਾਂ ਖਾਣ ਲੱਗਿਆ ਫੇਰ ਚੇਤਾ ਆਉਂਦਾ।
ਨਾ
ਤੁਹਾਨੂੰ ਬਹੁਤ ਬਹੁਤ ਵਧਾਈਆਂ, ਮਨਪ੍ਰੀਤ ਪੱਕੀ ਹੋਈ, ਮੈਨੂੰ ਅੱਜ ਪਤਾ ਲੱਗਾ।
ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ।
ਹੂੰ।
ਅੱਗੇ ਕਿਸੇ ਨੇ ਨਾ ਉਹਨਾਂ ਦੇ ਵਿਨੋ- ਅਹ ਵਿਨੋਦ ਕੇ ਨਾ ਪੁੱਛਿਆ ਸੀ ਇਹ ਵਿੱਚ ਵੀ ਮਾਮਾ ਜੀ ਦਾ ਬੇਟਾ ਕਿਹੜਾ, ਤੇ ਮਾਮਾ ਜੀ ਦਾ ਬੇਟਾ ਵਿਖਾ ਲਓ।
ਮਾਮਾ ਦਾ ਬੇਟਾ ਵਾ।
ਯਾਰ ਇਹ, ਆਹ, ਕਿੰਨੇ ਵਲੌਗਾਂ 'ਚ ਤੇ ਆਇਆ ਵਾ, ਕਿਸੇ ਨੂੰ ਪਛਾਣ ਹੀ ਨਹੀਂ ਨਹੀਂ ਲੱਗਦਾ।
ਉਹ ਨਹੀਂ ਲੱਗਦਾ ਕਈਆਂ ਨੂੰ ਪਤਾ।
ਆਹੋ।
ਮਾਮਾ ਜੀ ਦਾ ਬੇਟਾ ਕਿੱਥੇ ਲਿਖਿਆ?
ਮੈਂ ਫਿਰ ਇਦਾਂ ਜਦੋਂ ਕੋਈ ਘਰੇ ਆਉਂਦਾ, ਮੈਂ ਚੱਲ ਜਾਂਦਾ ਬਾਜ਼ਾਰ ਨੂੰ
ਕਮੈਂਟ ਆਇਆ ਸੀ।
ਹਾਂ।
ਤਾਂ ਕਰਕੇ। ਹਾਂ, ਇਹ ਵੀ ਗੱਲ ਵਾ।
ਹਾਂ, ਇਹ ਵੀ ਗੱਲ ਇਹ ਜਦੋਂ ਪ੍ਰਾਹੁ
ਇਹ ਬੇਟਾ ਵਾ ਤੇ ਬੇਟੀ ਜਿਹੜੀ ਉਹ ਉੱਥੇ ਆ ਕੈਨੇਡਾ 'ਚ ਵਾ ਤੇ ਪੰਜਾਬ ਪੁਲਿਸ 'ਚ ਵਾ ਮਾਮਾ, ਇਹ ਤੇ ਪਤਾ ਹੀ ਹੋਣਾ ਸਾਰਿਆਂ ਨੂੰ, ਕਿਉਂਕਿ ਉਹ ਫਿਰ ਅਸਲੀ ਕਿਰਦਾਰ ਹੀ ਨਿਭਾਏ ਆਪਾਂ।
ਮੈਂ ਅਸਲ ਵਿੱਚ ਜਦੋਂ ਪ੍ਰਾਹੁਣੇ ਆਉਂਦੇ, ਉਹ ਵਿਚਾਰਾ ਬਾਜ਼ਾਰ ਹੀ ਰਹਿੰਦਾ, ਇੱਕ ਚੀਜ਼ ਲੈ ਆਇਆ ਦੂਜੀ।
ਹੂੰ।
ਚਲੋ, ਬਹੁਤ ਸਵਾਦ ਸਾਰਾ ਕੁਛ।
ਕਮੈਂਟ ਆਇਆ ਸੀ, ਕਮੈਂਟ ਆਇਆ ਸੀ ਵੀ ਮਾਮਾ ਜੀ ਦਾ ਬੇਟਾ ਕਿੱਥੇ ਆ?
ਕੱਲ ਸਵੇਰੇ ਮੈਂ ਤੁਹਾਡੀ ਵੀਡੀਓ ਵੇਖਣ ਡਈ ਸੀ।
ਬੇਟਾ ਵਾ।
ਸ਼ਾਰਟ ਜੇ ਪਤਾ ਨੀ ਕਿੰਨੇ ਪਾਏ ਸੀ, ਮੈਂ ਕੱਲ ਸਵੇਰੇ ਵੇਖਣ ਡਈ।
ਲੈ ਵੀ
ਲਓ ਜੀ, ਕੋਚ ਸਾਹਿਬ ਇੱਕ ਬਹਿ ਚੁੱਕੇ ਨੇ, ਮੁੱਖ ਕੋਚ ਸਾਹਿਬ,
ਮੁੱਖ ਕੋਚ ਸਾਹਿਬ, ਮੇਨ ਡਰਾਈਵਰ ਆ।
Main driver.
ਉਹਦਾ ਡਰਾਈਵਰ।
ਕਲੱਚ ਨੱਪ ਕੋਲ ਪਹਿਲੀ ਟਰਾਈ 'ਚ।
ਕਲੱਚ ਨੱਪ ਕੇ ਉਹ ਯੋ ਪਹਿਲੀ ਟਰਾਈ 'ਚ ਫੇਲ।
ਨਹੀਂ ਨਹੀਂ, ਮੈਂ ਸਟਾਰਟ ਨਹੀਂ ਕੀਤੀ ਅਜੇ ਤਾਂ। ਕਲੱਚ ਤੇ ਪੈਰ ਰੱਖਣਾ ਸੀ ਤੇ ਮੈਂ ਤੁਸੀਂ ਤਾਂ ਪਹਿਲਾਂ ਮੈਨੂੰ ਫੇਲ ਕਰਤਾ।
ਉਹ ਆਪਾਂ ਨਾ ਦੱਸਦੇ ਤੇ ਗੱਲ ਬਣ ਜਾਣੀ ਸੀ।
ਹਾਂ।
ਹੁਣ ਤੇ ਦੱਸ ਦਿੱਤਾ।
ਨਹੀਂ, ਹੁਣ ਤੇ ਹਾਂ ਨਵੀਂ ਗੱਡੀ ਹਰ ਨੂੰ ਕਲੱਚ ਨੂੰ ਨੱਪਣਾ ਪੈਂਦਾ ਵਾ।
ਹਾਂ।
ਭਾਜੀ, ਐਵਰੇਜ ਕਿੰਨੀ ਇਹਦੀ?
ਇਹਦੀ ਅਜੇ ਇੱਕੀ ਕੁ ਦੇਈ ਜਾਂਦੀ ਹੈ। ਹਾਂ, ਮਹੀਨੇ ਚ ਹੀ ਨਹੀਂ ਚੱਲੀ ਜੇ, ਅਜੇ ਮਹੀਨਾ ਆਇਆ ਪੂਰਾ ਲਿਆਂਦੇ ਨੂੰ।
ਸੋਲਾਂ ਸੌ ਸਤਾਰਾਂ। ਤੇ ਅਸੀਂ ਆਪਣੀ ਜੋਤੀ ਆਪਣੀ ਹਜ਼ਾਰ ਚੱਲੀ ਆ।
ਵਧੀਆ ਉਹਦਾ ਨਾ ਮੀਟਰ ਮੂਟਰ ਸੋਹਣਾ ਵਾ।
ਹਾਂ
ਸਾਡੀ ਮਹੀਨੇ ਹਜ਼ਾਰ ਚੱਲੀ ਆ ਨਵੀਂ।
ਤੁਸੀਂ ਕਿੰਨੀ ਚਲਾਤੀ? ਸੋਲਾਂ ਸੌ।
ਹਾਂ,
ਉਹ ਮਾਮਾ ਰੋਜ਼ ਹੀ ਚਲਾ ਜਾਂਦਾ ਨਾ ਕਿਤੇ ਨਾ ਕਿਤੇ।
ਸਤਾਰਾਂ ਸੋਲਾਂ ਸਤਾਰਾਂ ਹੋ ਗਈ ਆ।
ਥੋੜਾ ਦੂਰੀ ਦਾ ਹੋ ਜਾਂਦਾ ਨਾ।
ਹਾਂ, ਦੋ ਦਿਨ ਦੋ ਦਿਨ ਬਾਅਦ ਚ ਹੀ ਲੱਲੀ ਸੀ ਤੁਸੀਂ ਸਾਡੇ ਤੋਂ।
ਅੱਜ ਹੀ ਅੰਦਰ ਲੱਗੀ ਆ। ਆ ਦੋ ਦਿਨ ਬਾਅਦ ਚ।
ਭਾਜੀ, ਡੀ- ਡੀਜ਼ਲ ਵਾ ਨਾ ਡੀਜ਼ਲ?
ਨਹੀਂ, ਪੈਟਰੋਲ ਆ।
ਪੈਟਰੋਲ ਵਾ। ਪੈਟਰੋਲ ਦੇ ਹਿਸਾਬ ਨਾਲ ਤੇ ਬਹੁਤ ਐਵਰੇਜ ਆ।
ਇਹ ਆਉਂਦੀ ਆ ਪੈਟਰੋਲ।
ਖੁੱਲੀ ਆ ਗੱਡੀ ਵੀ, ਵਿੱਚੋਂ ਮਗਰਲੀ ਵੀ ਸੀਟ ਖੁੱਲੀ ਆ।
ਹਾਂ,
ਨਹੀਂ ਨਹੀਂ, ਗੱਡੀ ਬਹੁਤ ਖੁੱਲੀ ਇੱਧਰ ਗੱਡੀ।
ਲਫਾਫੇ ਨਹੀਂ ਹਲੇ ਤੱਕ ਲਾਏ ਮਾਮਾ ਜੀ ਤੁਸੀਂ ਹੈਂ?
ਲਿਫਾਫਿਆਂ ਦਾ ਕਰਕੇ ਤੇ ਗੱਡੀ ਲਈ ਆ, ਨਹੀਂ ਨਹੀਂ ਪੁਰਾਣੀ ਲੈ ਲਓ ਤੇ ਲਿਫਾਫਿਆਂ ਦੇ ਕਰਕੇ ਤੇ ਨਵੀਂ ਲਈ
ਆ ਲਫਾਫੇ ਵਾਲੀ ਫੀਲਿੰਗ ਵੀ ਲੈ ਲਈਏ ਐਰਕਾ, ਸਾਰੇ ਲੱਲੀ ਹੋਈ ਫੀਲਿੰਗ ਆ ਨਾ।
ਸਾਰਿਆਂ ਲਈ ਅੱਜ ਵਾਕਿਆ। ਨਹੀਂ ਤੇ ਪਹਿਲਾਂ ਸਾਰਿਆਂ ਨੇ ਪੁਰਾਣੀਆਂ ਹੀ ਗੱਡੀਆਂ ਚਲਾਈਆਂ ਏ, ਅਸੀਂ ਪੁਰਾਣੀਆਂ ਹੀ ਲੈ ਲੈ ਚਲਾਉਂਦੇ ਰਹੇ।
ਅਸੀਂ ਦੋ ਵਾਰ ਲੱਲੀ ਇਹ ਫੀਲਿੰਗ। ਪੁਰਾਣੀਆਂ ਚਲਾਈਆਂ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਫਿਰ ਕਹਿੰਦੇ ਨਹੀਂ, ਐਤਕੀ ਭਈ ਨਵੀਆਂ ਨਵੀਂ ਲਓ ਇੱਕ ਵਾਰੀ।
ਹੂੰ, ਵਧੀਆ ਸੋਹਣੀ ਗੱਡੀ ਆ।
ਹਾਂ।
ਕੁੱਤੇ ਨਾਲੋਂ ਜ਼ਿਆਦਾ ਸਪੀਡ ਡੈਡੀ ਨੇ ਫੜੀ, ਕੁੱਤੇ ਨੇ ਤਾਂ ਮਸਾਂ ਕੈਚ ਕੀਤਾ ਡੈਡੀ ਨੂੰ ਜਾ ਕੇ।
ਹੈਗਾ ਇੱਥੇ ਕਿ ਸੇਕ ਬਹਿ ਜਾ।
ਉਧਰੋਂ
ਮੰਮੀ ਫੇਰ ਧੁੱਪੇ ਬਹਿੰਦੇ ਜਾਂਦੇ ਆ, ਨਾਲੇ ਜਾਣਾ ਕਹਿਣ ਡੇ ਆ ਤੇ ਨਾਲੇ ਹੁਣ ਫੇਰ ਬਹਿੰਦੇ ਜਾਂਦੇ ਆ।
ਬਾਹਰ ਰੋਟੀ ਖਾ ਕੇ ਆਏ ਤੇ
ਹੈਂ,
ਚਲੋ ਮਾੜੀ ਜਿਹੀ ਮਾੜਾ ਜਿਹਾ ਟੇਕ ਜਿਹਾ ਲੈ ਲਈਏ ਨਾ ਧੁੱਪ
ਮਸੀਂ
ਮੈਨੂੰ ਤਾਂ ਕਿਤੇ
ਦਾ।
ਉਥੇ ਭੈਣ ਜੀ ਘੁੰਮਣ ਡਈ।
ਨਾ ਠੰਡ ਹੀ ਚੜ ਗਈ ਇੱਕਦਮ।
ਘਰੋਂ ਜਦੋਂ ਆਏ ਤੇ ਗਰਮੀ ਲੱਗਣ ਡਈ, ਮੈਂ ਇਕੱਲੀ ਟੀ-ਸ਼ਰਟ 'ਚ ਆਇਆ ਵਾਂ, ਤੇ ਹੁਣ ਠੰਡ ਲੱਗਣ ਡੈ ਪਈ।
ਹਾਂ,
ਤੇ
ਹਾਂ।
ਮੌਸਮ ਸੂਰਜ ਚੜ ਗਿਆ
ਜਦੋਂ ਅਸੀਂ ਆਏ, ਮਾਮੇ ਨੇ ਵੀ ਲੰਡੀ ਜੀ ਟੀ-ਸ਼ਰਟ ਪਾਈ, ਉੱਤੇ ਕਿੰਗ ਲਿਖਿਆ ਆ।
ਉਹ ਅੰਦਰ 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 ਗਿਆ, ਉਸ ਵੇਲੇ ਠੰਡ ਲੱਗਣ ਲੱਗ ਪਈ।
ਹਾਂ, ਜਵਾਬ ਨਹੀਂ ਸਾਨੂੰ ਲਾਇਆ।
ਤਿਆਰੀਆਂ ਫਿਰ ਵਿਆਹ ਦੀਆਂ?
ਵਿਆਹ ਦੀਆਂ ਤਿਆਰੀਆਂ ਤਿਆਰੀਆਂ ਹੀ ਆਪਣੀਆਂ ਤਿਆਰੀਆਂ ਹੁੰਦੀਆਂ, ਬੀਬੀਆਂ ਦੀਆਂ ਤਿਆਰੀਆਂ ਨੂੰ ਟਾਈਮ ਲੱਗਦਾ ਆਪਣੀਆਂ ਤਿਆਰੀਆਂ।
ਆਪਣੀਆਂ ਤਿਆਰੀਆਂ ਹੁੰਦੀਆਂ ਹੈਗੇ। ਅਸੀਂ ਹਲੇ ਤੱਕ ਵੇਖੋ ਵੀ ਕਿੰਨੇ ਦਿਨ ਰਹਿ ਗਏ, ਦਸ ਦਿਨ ਰਹਿ ਗਏ ਵਿਆਹ 'ਚ।
ਹਾਂ
ਅਸੀਂ ਹਲੇ ਤੱਕ ਕੱਪੜੇ ਲਿਆਉਣੇ ਆ, ਮੈਂ ਤੇ ਮੋਨੂ ਨੇ ਇਕੱਠਿਆਂ ਨੇ ਲਿਆਉਣੇ।
ਹਾਂ,
ਮੋਨੂ ਨੂੰ ਉਡੀਕਣ ਡਿਆ ਤੇ ਇੱਧਰ ਇਹਨਾਂ ਦੇ ਟੇਲਰਾਂ ਇਹਨਾਂ ਦੇ ਟੇਲਰ ਜਿਹੜੇ ਆ ਉਹ ਹੀ ਨਹੀਂ ਇਹਨਾਂ ਨੂੰ ਰੁਕਾਉਣ ਡੇ ਵੀ ਕਦੀ ਕਿਸੇ ਕੋ ਚੁੱਕ ਕੇ
ਅਸੀਂ
ਕੇਕ ਕੁਝ
ਕਿਸੇ ਨੂੰ ਫੜਾ ਦਿੰਦੇ, ਕਿਸੇ ਕੋ ਚੁੱਕ ਕੇ ਕਿਸੇ ਨੂੰ ਫੜਾ ਦਿੰਦੇ, ਸੀਨ ਕੋਈ ਵੀ ਨਹੀਂ ਡਿਆ।
ਨਹੀਂ ਸੱਚੀ ਐਤਕੀ ਬਾਹਲਾ ਖਰਾਬ ਹੋਏ ਨੇ ਸੂਟਾਂ ਦਾ।
ਇਹ ਬੁਟੀਕਾਂ ਵਾਲੇ ਸੂਟ ਤੇ ਪਹਿਲਾਂ ਸਾਲ ਇੱਕ ਬਣਾਏ ਹੋਣ ਨਾ, ਫਿਰ ਸੈੱਟ।
ਅੱਜ ਦੇ ਡਏ ਕਿਤੇ, ਅੱਜ ਦੇ ਡਏ ਅਸੀਂ।
ਹਾਂ।
ਤੇ ਸਾਲ ਬਾਅਦ ਜਿਹੜਾ ਟ੍ਰੈਂਡ ਪੁਰਾਣਾ ਹੋ ਜਾਂਦਾ, ਫੇਰ ਉਹ ਫੈਸ਼ਨ ਨਿਕਲ ਜਾਂਦਾ ਉਦੋਂ ਨੂੰ।
ਛੇ ਮਹੀਨੇ ਤਾਂ ਹੋ ਗਏ ਇਹਨਾਂ ਨੂੰ, ਛੇ ਮਹੀਨੇ ਤਾਂ ਹੋ ਗਏ ਇਹਨਾਂ ਨੂੰ ਕਰਦੇ ਨੂੰ।
ਜਿੱਦਣ ਅਸੀਂ ਬਣਾਉਣ ਤੁਰੀਆਂ ਸੀ ਨਾ ਤੇ ਆ ਮੁੰਡਿਆਂ ਦੇ ਸੀ, ਤਿੰਨ ਮਹੀਨੇ ਹੋ ਗਏ ਆ, ਨਹੀਂ ਉਹਨਾਂ ਕੋਲ ਉਹਨਾਂ ਕੋਲ ਨਹੀਂ ਹੁੰਦੇ।
ਤੇ ਉਹਨਾਂ ਕੋਲ ਟੇਲਰ ਨਹੀਂ ਹੁੰਦੇ? ਉਹਨਾਂ ਕੋਲ ਟੇਲਰ ਨਹੀਂ ਹੁੰਦੇ? ਹਾਂ।
ਤੇ ਤੁਸੀਂ ਇੰਨਾ ਚਿਰ ਪਹਿਲਾਂ ਹੀ ਤੇ ਹਾਲੇ ਤੱਕ ਸਾਡੇ ਉਦਾਂ ਹੀ ਤੁਰੇ ਫਿਰਦੇ।
ਤੇ ਹਲੇ ਅਸੀਂ ਪਤਾ ਵੀ ਨਹੀਂ ਹੈ, ਡਿਸਾਈਡ ਵੀ ਨਹੀਂ ਕੀਤਾ।
ਅਸੀਂ ਇੱਕੇ ਸੂਟ ਨਹੀਂ, ਆਪਾਂ ਇੱਕੇ ਸੂਟ ਨਾਲ ਕਈ ਵਿਆਹ ਵੇਖ ਲਈਦੇ, ਇਹਨਾਂ ਨੂੰ ਹਰ ਵਿਆਹ
ਕਪੂਰਥਲੇ ਕਰਦੀ ਇੱਕ ਬੁਟੀਕ ਵਾਲੀ, ਉਹਨੇ ਟੇਲਰ ਵੀ ਨਾਲ ਹੀ ਰੱਖੇ।
ਇੱਕ ਦਿਨ ਜਾਣਾ ਸੀ ਮਾਮਾ ਜੀ,
ਦੇ ਨਵਾਂ ਸੂਟ ਚਾਹੀਦਾ।
ਤੇ
ਹਾਂ,
ਸਾਰੀ ਦਿਹਾੜੀ ਲੰਘਣੀ, ਰਾਤ ਸ਼ਾਮਾਂ ਨੂੰ ਆਉਣਾ ਵਾ ਬਸ।
ਹਾਂ।
ਉਦੋਂ ਬਾਅਦ 'ਚ ਅਗਲੇ ਗੇੜੇ 'ਚ ਹੀ ਫੜ ਕੇ ਲਿਆਉਣੇ ਜਿਹੜੇ ਸੀਣ ਵਾਲੇ, ਬਸ ਕੱਪੜੇ ਡਨ, ਕੋਈ ਰੌਲਾ ਰੱਪਾ ਨਹੀਂ, ਐਡਾ ਨਹੀਂ ਉਹ ਵੀ ਹੈਗਾ ਵੀ ਆਹ ਰਹਿ ਗਈ, ਉਹ ਰਹਿ ਗਈ ਆ।
ਏਦਾਂ ਲਾ ਅੱਡਾ ਅੱਡਾ ਲਾਇਆ ਸਾਰਾ।
ਉਹ ਕੋਈ ਗੱਲ ਨਹੀਂ, ਇਸ ਕੋਈ ਉਹ ਨਹੀਂ ਰਹਿਣ ਦੇ, ਲੈ ਦੱਸ।
ਆਹ ਹਰ ਵਾਰ ਜ਼ਰੂਰੀ ਹੁੰਦਾ ਮਾਮੀ ਜੀ ਆਹ ਕੰਮ।
ਹਰ ਵਾਰੀ ਤੇ ਲੈ ਦੱਸ।
ਲੈ
ਜਿਹੜੇ ਲੈਣੇ ਨੇ, ਅਮਨ ਕਿੱਥੇ ਆ?
ਓਏ ਕਿ ਇੰਨੇ ਬੜੇ ਆ।
ਬਾਥਰੂਮ ਗਏ ਆ ਅੰਦਰ।
ਹੱਥੋਂ ਪਾਈ ਹੋ ਗਏ, ਹੱਥੋਂ ਪਾਈ ਹੋ ਗਏ
ਮੈਂ ਹਰ ਵਾਰ ਆਹੋ ਹਰ ਵਾਰ ਜ਼ਰੂਰੀ ਥੋੜ੍ਹੀ- ਹੱਥੋਂ ਪਾਈ ਲਾਲਾ ਲਾਲਾ ਹੁੰਦੀ, ਜ਼ਰੂਰੀ ਥੋੜੀ ਹਰ ਵਾਰ।
ਤੇ ਫਿਰ ਕੀ ਆ?
ਨਹੀਂ ਹੁਣ ਹੁਣ ਤੁਸੀਂ ਇਹ ਉਹ ਗੱਲ ਹੋ ਗਈ, ਸਾਨੂੰ ਏਟੀਐਮ ਚੋਂ ਨਹੀਂ ਮਿਲੇ ਤੇ ਤੁਸੀਂ ਹੁਣ ਕੈਸ਼ ਦੇਣ ਡਿਆ ਨੂੰ।
ਨਹੀਂ, ਗੱਡੀ ਨਵੀਂ ਲੈ ਕੇ ਆਏ ਭਾਈ।
ਰਈਏ 'ਚ ਕੋਈ ਏਟੀਐਮ ਤੇ ਚੱਲਣ ਡਿਆ ਵਾ, ਤੁਹਾਡੇ ਵਾਲਾ ਹੀ ਸਹੀ
ਚੱਲ ਕੋਈ ਨਾ ਕੋਈ।
ਕੋਈ ਏਟੀਐਮ ਚੱਲਣ ਡਿਆ। ਚਲੋ ਫਿਰ ਠੀਕ ਆ ਮਾਮਾ ਜੀ, ਬਹੁਤ
ਚਲੋ ਅਸੀਂ ਮੈਂ ਅਸੀਂ
ਇਹ ਗੱਡੀ ਦਾ ਸ਼ਗਨ ਐਤਕੀ ਮੋਨੂ ਨੂੰ ਦਵਾਂਗੇ, ਹੈਨਾ?
ਬਹੁਤ ਮੁਬਾਰਕਾਂ। ਕੋਈ ਨਹੀਂ ਕੋਈ ਨਹੀਂ, ਬਹੁਤ ਬਹੁਤ ਮੁਬਾਰਕਾਂ ਗੱਡੀ ਦੀਆਂ ਵੀ।
ਇਹ ਮੋਨੂ ਦਾ ਸ਼ਗਨ ਵਾ, ਇੱਕ ਨਵੀਂ ਗੱਡੀ ਦਾ ਸ਼ਗਨ ਵਾ। ਇਹ ਉਧਰ ਲੈ ਗਿਆ ਨਾ ਤੂੰ ਆਪਣੀ ਦਾ, ਉਹ ਮੋਨੂ ਦਾ ਸ਼ਗਨ ਭਾਵੇਂ ਨਾ ਹੀ ਤਾਂ ਮਰਜ਼ੀ ਹੋਵੇ।
ਆ ਮੈਂ ਲੈ ਗਿਆ ਆਪਣੇ ਵਾਲੀ ਦਾ, ਪਰ ਗੱਡੀ ਆ ਵੀ ਮੇਰੇ ਨਾਂ ਹੀ ਆ। ਮੈਂ ਮੋਨੂ ਦੇ ਨਾਲ ਆ ਕੇ ਸ਼ਗਨ ਮੈਂ ਹੀ ਖੜਦਾ, ਮੋਨੂ ਨਾਲ ਆ ਕੇ ਸ਼ਗਨ ਮੈਂ ਹੀ ਖੜਨਾ ਪਰ ਆਹੋ ਜਿਹਦੇ ਨਾਂ ਤੇ ਗੱਡੀ ਸ਼ਗਨ ਉਹਦਾ।
ਹਾਂ, ਨਹੀਂ ਦੇਤਾ ਸੀ, ਦੇਤਾ ਨੂੰ ਉਹ ਇਹਦਾ ਮਤਲਬ।
ਆਹੋ
ਹਾਂ, ਮੋਨੂ ਦੇ ਵੱਡੇ ਦਾ ਦੇ ਦਿੱਤਾ।
ਆਹੋ ਚਲੋ ਠੀਕ ਆ ਫਿਰ,
ਨਹੀਂ, ਉਹ ਲੋਹੜੀ ਦਿੱਤੀ ਇਹਨਾਂ ਨੂੰ।
ਹਾਂ, ਚੰਗਾ ਭੈਣ ਜੀ।
ਚੰਗਾ ਮਾਮੀ ਜੀ, ਬਹੁਤ ਬਹੁਤ ਤੁਹਾਨੂੰ ਵਧਾਈਆਂ ਗੱਡੀ ਦੀਆਂ ਵੀ ਤੇ
ਆ ਆਇਓ ਹੁਣ ਚੰਗਾ।
ਆਵਾਂ ਉਹਨੇ ਆਉਣਾ ਇੱਕ ਨਹੀਂ ਜਾ ਕੇ ਡਿਊਟੀ ਡਾਟੀ ਕਰੇ ਫਿਰ।
ਕੁੜੀ ਦੀਆਂ ਵੀ। ਚਲੋ ਫਿਰ ਬੈਠੋ,
ਆਇਓ ਤੇ ਫਿਰ ਜਦੋਂ ਛੁੱਟੀ ਹੋਊ ਆ ਜਾਇਓ।
ਹਾਂ, ਫਿਰ ਆਵਾਂਗੇ, ਨਾਲੇ ਭੈਣ ਜੀ ਹੁਣੀ ਆਏ ਨੇ ਲੱਗੇ ਹੋਣੇ।
ਹਾਂ।
ਟਾਟਾ ਬਾਏ ਬਾਏ। ਚਲੋ ਹੈ ਵਾ ਸੀਟ ਗੱਡੀ 'ਚ ਬਹੁਤ।
ਅੱਗੇ ਤੇ ਵਿਚਾਰੀ ਭੱਜੀ ਲੱਸੀ ਆਈ ਮਹਾਰਾਜ ਇਹਨਾਂ ਦੀ ਲੱਗੀ।
ਉਹ ਉਸਤਾਦ ਜੀ ਪਿਛਲੀ ਸੀਟ ਤੇ ਚਲੋ ਤੁਸੀਂ,
ਰਾਜੀ ਤੇ ਰਾਜੀ ਚਲਾਉਣਗੇ ਗੱਡੀ ਹੁਣ ਕੋਚ ਸਾਹਿਬ ਚਲਾਉਣਗੇ।
ਤੂੰ ਅਸੀਂ ਫੇਰ ਤੁਰ ਕੇ ਜਾਣਾ ਵੀਰ। ਜਾ ਸਟਾਰਟ ਕਰ ਲੇਗਾ ਤੇ ਚਲਾ ਲਈ। ਕਿੱਦਾਂ ਬਹਿ ਗਿਆ ਵੇ, ਇਹਨੂੰ ਚੁੱਕੋ ਇੱਥੋਂ।
ਉਹ ਕਹਿੰਦਾ ਮੈਂ ਚਲਾਉਣੀ ਆ ਤੇ ਚੁੱਕੋ
ਆ ਇੱਧਰ ਆ ਜਾ।
ਆਜਾ ਰੈਂਕੂ।
ਚੁੱਕ ਕਿੱਦਾਂ ਲਈਏ।
ਕੋਈ ਕੋਈ ਗੱਲ ਨਹੀਂ, ਮੈਂ ਆ ਜਾ ਓਏ।
ਇਹ ਇਹ, ਲੈ ਲੈ
ਮੈਂ ਇਹਨੂੰ ਪਹਿਲਾਂ ਕਿਹਾ ਸੀ ਗੱਡੀ ਪਰੇ ਕਰ ਦੇ।
ਚੱਲ ਇੱਧਰ ਆ,
ਆਹੋ,
ਲੈ, ਉਹ ਉਤਰ ਗਿਆ ਏ।
ਉਹ ਜਾਂਦਾ ਈ, ਉਹ ਜਾਂਦਾ ਈ। ਉਹ
ਉਹ ਭਰਾਵਾ ਰੈਂਗੋ ਇੱਧਰ ਆਵੇ, ਇੱਧਰ ਇੱਧਰ ਆਓ, ਤੁਰੋ ਇੱਧਰ, ਓ ਇੱਧਰ ਇੱਧਰ ਚੱਲ ਵਿੱਚ ਚੱਲ ਚੱਲ।
ਚੱਲ ਰਹਿਣ ਦੇ ਹੁਣ ਤਾਂ ਮੈਂ
ਲੈ ਭੱਜ ਗਿਆ।
ਬੜਾ ਭੌਂਕਦਾ ਇਹ ਵੀ।
ਬੜਾ ਭੌਂਕਦਾ ਈ ਓਏ,
ਰੈਂਗੋ ਚੱਲ ਗਏ
ਤੂੰ ਆਪ ਨਾ ਪਿੰਡ ਵੇਖੀ ਇਹਨੂੰ।
ਘਰ ਬਹੁਤ ਭੌਂਕਦਾ।
ਚੱਲ ਗਏ ਹੈਂ?
ਚਲੋ ਉਹ ਲਗਾਇਆ ਇਹਨੇ।
ਇਹਨੂੰ ਹੀ ਸਿਖਾ ਕੇ ਲਿਆਉਣੇ ਭਰਾਵਾ ਵੀ ਆ ਸਾਡੀ ਇੱਜ਼ਤ ਰੱਖਣੀ ਵਾਂਡੇ ਜਾ ਕੇ।
ਤੇ ਵਾਂਡੇ ਵਾਂਡੇ ਜਾ ਕੇ ਖੂਨ ਨਹੀਂ ਪਾਉਣਾ।
ਤਾਂ ਫਿਰ ਚਲੋ ਠੀਕ ਆ ਮਾਮਾ ਜੀ, ਫਿਰ ਬਾਏ ਬਾਏ ਟਾਟਾ,
ਓਕੇ, ਬਾਏ ਬਾਏ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ।
ਚਲੋ ਚੰਗਾ ਭਾਜੀ, ਹੁਣ ਤੁਸੀਂ ਤੁਹਾਡੀ ਵਾਰੀ, ਹੁਣ ਤੁਸੀਂ ਆਇਓ।
ਤੁਸੀਂ ਆਇਓ ਹੁਣ।
ਵਾਰੀ ਲਾਉਣ ਆਵਾਂਗੇ।
ਹਾਂ, ਵਾਰੀ ਲਾਉਣ ਆਇਓ।
ਚਲੋ ਜੀ, ਵਾਹਿਗੁਰੂ।
ਆ ਵੇਖ ਲਿਓ ਫਿਰ।
ਨਹੀਂ ਪਰ ਵਿਆਹ ਤੋਂ ਇਲਾਵਾ ਆਇਓ ਨਾ ਮੋਨੂ ਨੂੰ ਮਿਲਣ, ਤੁਸੀਂ ਪਹਿਲਾਂ ਆ ਜਾਇਓ।
ਨਹੀਂ, ਪਹਿਲੋਂ ਪਹਿਲੋਂ ਆ ਜਾਓ ਨਾ ਕਰੀ।
ਉਨੱਤੀ ਤਰੀਕ ਤੋਂ ਪ੍ਰੋਗਰਾਮ ਸ਼ੁਰੂ ਹੋਣੇ ਆ,
ਆ ਤੇ ਆ- ਆ ਸ-
ਕੋਈ ਨਹੀਂ, ਪਹਿਲਾਂ ਆਇਆ।
ਪਹਿਲਾਂ ਹੀ ਆ ਜਾਣਾ ਵਾ।
ਅਜੇ ਤੇ ਅੱਜ ਵੀਹ ਅਜੇ।
ਹਾਂ,
ਹਲੇ ਹੈਗੇ ਦਿਨ, ਤੁਸੀਂ ਤਿੰਨਾਂ ਚਵਾਂ ਦਿਨਾਂ ਨੂੰ ਆਓ।
ਪਏ ਆ ਦਸ।
ਆ ਲੈਣ ਦੋ ਉਹਨਾਂ ਨੂੰ, ਫਿਰ ਆ ਜਾਂਗੇ।
ਮੋਨੂ ਜਦੋਂ ਆ ਗਿਆ ਉਦੋਂ ਆਇਓ, ਜਦੋਂ ਮੋਨੂ ਆ ਗਿਆ।
ਚਲੋ ਵੀ ਚੱਲੀਏ।
ਆਹੋ।
ਹਾਂ, ਆ ਜਾਓ। ਚਲੋ ਚੰਗਾ ਭਾਜੀ।
Okay, bye bye.